ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਆ, ਵਿੰਟਰ ਦੀ ਕਲੈਕਸ਼ਨ ਹੈ ਜੀ ਤੇ ਕਾਫੀ ਘੱਟ ਪ੍ਰਾਈਸ ਦੇ ਵਿੱਚ ਲੈ ਕੇ ਆਏ ਆ। ਡਿਜੀਟਲ ਪ੍ਰਿੰਟ ਵਾਲੇ ਸੂਟ ਹੋਣਗੇ, ਕੇਸਰ ਕਰਾਚੀ ਬ੍ਰਾਂਡ ਰਹੇਗਾ ਜੀ ਤੇ ਪ੍ਰਾਈਸ ਰਹੇਗਾ ਸਾਰੇ ਸੂਟਾਂ ਦਾ ਬਾਰਾਂ ਸੌ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਬੁਕਿੰਗ ਲਈ ਨੰਬਰ ਹੈਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ ਜੀ। ਜੋ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆਇਆ, ਤੁਸੀਂ ਮੇਰੇ ਇਸ ਨੰਬਰ ਤੇ ਸੂਟ ਦੀ ਪਿਕ ਸੈਂਡ ਕਰ ਸਕਦੇ ਹੋ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ ਸਾਰੇ ਸੂਟਾਂ ਦੀ। ਤੇ ਸ਼ੁਰੂ ਕਰਦੇ ਹਾਂ ਅੱਜ ਦੇ ਫਰਸਟ ਸੂਟ ਤੋਂ ਜੀ। ਬ੍ਰਾਂਡਡ ਪੀਸ ਰਹਿਣਗੇ ਸਾਰੇ। ਨੈਕ ਦੇ ਉੱਪਰ ਇਹ ਵਰਕ ਵਾਲੀ ਪੱਟੀ ਹੈ, ਬਸ ਸੌਰੀ ਵਰਕ ਹੋਇਆ ਵਾ, ਬਹੁਤ ਪਿਆਰਾ ਜਿਹਾ। ਇਹ ਹੈਗੀ ਆ ਜੀ ਢਾਈ ਮੀਟਰ ਪਲੱਸ ਇਹਦੀ ਸਲਵਾਰ, ਠੀਕ ਹੈ, ਤੇ ਇਹ ਹੈਗੀ ਆ ਜੀ ਸ਼ਰਟ। ਰੂਟੀਨ ਵੀਅਰ ਬਹੁਤ ਸੋਹਣੇ ਸੂਟ ਨੇ, ਬਹੁਤ ਪਿਆਰੀ ਕਲੈਕਸ਼ਨ ਆ। ਨੈਕ ਤੇ ਬਾਰਡਰ ਆਏਗਾ, ਬਾਕੀ ਡਿਜੀਟਲ ਪ੍ਰਿੰਟਿੰਗ ਤੇ ਰਹੇਗਾ ਜੀ ਸਾਰੇ ਸੂਟ। ਤੇ ਨਾਲ ਹੈਗੇ ਨੇ ਇਹਨਾਂ ਦੇ ਸ਼ਾਲ, ਤੇ ਸ਼ਾਲ ਵੀ ਤੁਹਾਨੂੰ ਡਿਜੀਟਲ ਪ੍ਰਿੰਟ ਵਿੱਚ ਲੰਮੇ ਚੌੜੇ ਮਿਲ ਜਾਣਗੇ। ਐਦਾਂ ਜਿੱਦਾਂ ਲੁੱਕ ਦੁਪੱਟਿਆਂ ਦੀ ਹੁੰਦੀ ਆ, ਬਹੁਤ ਸੋਹਣੇ ਸ਼ਾਲ ਨੇ, ਠੀਕ ਹੈ ਜੀ। ਤੇ ਪ੍ਰਾਈਸ ਰਹੇਗਾ ਅੱਜ ਦੀ ਸਾਰੀ ਵੀਡੀਓ ਦਾ ਬਾਰਾਂ ਸੌ। ਇਹ ਹੈਗੀ ਆ ਸੂਟ ਦੀ ਫਾਈਨਲ ਲੁੱਕ। ਇਹਦੇ ਵਿੱਚ ਕਲਰ ਦੇ ਦਿੰਦੇ ਆ ਤੁਹਾਨੂੰ। ਇਹ ਹੈਗਾ ਜੀ ਸੈਕਿੰਡ ਕਲਰ। ਫੋਟੋ ਵੀ ਤੁਹਾਨੂੰ ਕਲਰ ਕੰਟਰਾਸਟ ਇਹਨਾਂ ਦੇ ਦਿਖੀ ਜਾਣੇ ਦੁਪੱਟਿਆਂ ਦੇ, ਸੇਮ ਇਹੀ ਡਿਜ਼ਾਈਨ ਹੋਏਗਾ ਫੋਟੋ ਵਾਲਾ। ਇੱਕ ਕਲਰ ਤੁਹਾਨੂੰ ਮਿਲ ਜੇਗਾ, ਇਹ ਵਾਲਾ ਵੀ ਬਹੁਤ ਸੋਹਣਾ ਸ਼ੇਡ ਆ। ਦੁਪੱਟਿਆਂ 'ਚ ਜਿੱਦਾਂ ਦਾ ਫੋਟੋ ਸ਼ੋ ਹੋ ਰਿਹਾ, ਸੇਮ ਉਦਾਂ ਦਾ ਹੀ ਦੁਪੱਟਾ ਰਹੇ, ਸ਼ਾਲ ਰਹੇਗਾ ਸਾਰਿਆਂ ਦੇ ਨਾਲ। ਸ਼ਾਲ ਨੇ ਜੀ, ਦੁਪੱਟੇ ਨਹੀਂ ਹੈਗੇ। ਇਹ ਨਿਓਨ ਸ਼ੇਡ ਆ, ਇਹਦੇ ਨਾਲ ਵੀ ਇਹ ਮੈਰੂਨ ਕਲਰ ਦਾ ਬਹੁਤ ਸੋਹਣਾ ਜਿਹਾ ਕੰਟਰਾਸਟ ਹੈ। ਇੱਕ ਕਲਰ ਤੁਹਾਨੂੰ ਰਸਟ ਮਿਲ ਜਾਏਗਾ, ਇਹ ਹੈਗਾ ਜੀ ਇਹਦਾ ਕੰਟਰਾਸਟ, ਠੀਕ ਹੈ ਜੀ। ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਬਹੁਤ ਸੋਹਣੀ ਕੈਟਲੌਗ ਆ, ਤੇ ਇਹ ਮਿਲ ਜਾਏਗਾ ਮਹਿੰਦੀ ਜਿਹਾ ਸ਼ੇਡ। ਸ਼ਾਲ ਸਭ ਦੇ ਤੁਹਾਨੂੰ ਫੋਟੋ 'ਚ ਦਿਖਾਈ ਦਿੱਤੇ, ਕਲਰ ਕੰਟਰਾਸਟ ਜੋ ਫੋਟੋ 'ਚ ਬਣਿਆ ਹੋਇਆ ਸੇਮ ਉੱਦਾਂ ਦੀ ਸ਼ਾਲ ਹੋਣਗੇ ਇਹਨਾਂ ਦੇ। ਬਹੁਤ ਸੋਹਣੇ ਸੂਟ ਨੇ ਤੇ ਪ੍ਰਾਈਸ ਹੈਗਾ ਬਾਰਾਂ ਸੌ। ਤੁਸੀਂ ਜਿਹੜਾ ਵੀ ਸੂਟ ਲੈਣਾ ਜੀ ਲੈ ਸਕਦੇ ਹੋ। ਫੋਟੋ ਵੀ ਸੈਂਡ ਕਰ ਦਿਓ ਸਕਰੀਨਸ਼ਾਟ ਲੈ ਕੇ।
ਹਾਂਜੀ, ਨੈਕਸਟ ਡਿਜ਼ਾਈਨ ਦਿੰਦੇ ਹਾਂ ਤੁਹਾਨੂੰ। ਬਹੁਤ ਪਿਆਰਾ ਸਟੱਫ ਹੈ ਪਹਿਲਾਂ ਤਾਂ, ਫਿਰ ਉੱਪਰੋਂ ਡਿਜ਼ਾਈਨਿੰਗ ਪ੍ਰਿੰਟ ਹੋਇਆ ਹੋਇਆ, ਬਹੁਤ ਸੋਹਣਾ ਪ੍ਰਿੰਟ ਆ, ਜਿੱਦਾਂ ਵਰਕ ਹੁੰਦਾ ਇਦਾਂ ਦਾ ਪ੍ਰਿੰਟ ਆ। ਦੇਖੋ ਜੀ ਸੂਟ, ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ ਇੱਕ ਪੀਸ। ਇਹ ਹੈਗੀ ਹੈ ਜੀ ਸਲਵਾਰ, ਠੀਕ ਹੈ, ਤੇ ਇਹ ਹੈਗੀ ਹੈ ਜੀ ਆਪਣੀ ਸ਼ਰਟ। ਬਹੁਤ ਸੋਹਣੀ ਸ਼ਰਟ ਆ, ਬਹੁਤ ਸੋਹਣੀ ਲੁੱਕ ਦੇਖੋ ਕਿੰਨੀ ਸੋਹਣੀ ਆ। ਤੇ ਇਹ ਦੇਖੋ ਜੀ ਇਹਦਾ ਸ਼ਾਲ, ਬਹੁਤ ਸੋਹਣਾ ਸ਼ਾਲ ਹੈ, ਬਹੁਤ ਸੋਹਣਾ। ਕਲਰ ਵੀ ਬਹੁਤ ਪਿਆਰਾ ਹੈ, ਡਿਜ਼ਾਈਨ ਤਾਂ ਤੁਸੀਂ ਦੇਖ ਹੀ ਲਿਆ ਫੋਟੋ ਤੇ, ਜਿੱਦਾਂ ਬਿਲਕੁਲ ਵਰਕ ਵਾਲੀ ਲੁੱਕ ਆ ਰਹੀ ਆ। ਹੁਣ ਤੁਹਾਨੂੰ ਮੈਂ ਇਹਦੇ ਕਲਰ ਦੇ ਦਿੰਦੀ ਆ। ਇਹ ਹੈਗੇ ਨੇ ਜੀ ਇਹਦੇ ਕਲਰ ਆਪਸ਼ਨ। ਬਾਰਾਂ ਸੌ ਪ੍ਰਾਈਸ ਦੇ ਵਿੱਚ ਨੇ ਅੱਜ ਦੇ ਸਾਰੇ ਸੂਟ ਤੇ ਵੂਲਨ ਦੇ ਵਿੱਚ ਰਹਿਣਗੇ ਜੀ ਸੂਟ, ਕੇਸਰ ਕਰਾਚੀ ਬ੍ਰਾਂਡ ਦੇ ਰਹਿਣਗੇ। ਕਲਰ ਆਪਸ਼ਨ ਬਹੁਤ ਸੋਹਣੀ ਸੋਹਣੀ ਆ। ਇਹ ਚਾਰ ਕਲਰ ਨੇ, ਚਾਰ ਦੇ ਚਾਰੋਂ ਹੀ ਇੱਕ ਤੋਂ ਇੱਕ ਸੋਹਣੇ ਕਲਰ ਨੇ। ਨੈਕਸਟ ਕਲੈਕਸ਼ਨ ਦਿੰਦੇ ਹਾਂ ਤੁਹਾਨੂੰ। ਪਹਿਲਾਂ ਤਾਂ ਵਰਕ ਦੇਖ ਲਓ, ਪੱਟੀ ਦੇ ਉੱਪਰ ਬਹੁਤ ਸੋਹਣਾ ਇਹ ਵਰਕ ਹੋਇਆ ਹੋਇਆ, ਬਾਕੀ ਸਾਈਡਾਂ ਤੇ ਪ੍ਰਿੰਟਿੰਗ ਆ ਤੇ ਪੱਟੀ ਦੇ ਉੱਪਰ ਹੋਇਆ ਹੋਇਆ ਜੀ ਵਰਕ। ਸੂਟ ਦਾ ਡਿਜ਼ਾਈਨ ਦੇਖਿਓ, ਪਲੇਨ ਸਲਵਾਰਾਂ ਦੇ ਨਾਲ ਢਾਈ ਮੀਟਰ ਪਲੱਸ ਰਹੇਗੀ ਸਲਵਾਰ ਇਹਨਾਂ ਦੀ। ਇਹ ਹੈਗਾ ਜੀ ਫਰੰਟ ਸ਼ਰਟ ਦਾ। ਜਿੰਨੇ ਵੀ ਸੂਟ ਦਿਖਾਏ ਆ ਸਭ ਦਾ ਫਰੰਟ ਬੈਕ ਬਣਿਆ ਹੋਏਗਾ। ਜਿੱਦਾਂ ਇਹ ਬੈਕ ਆ, ਇਹ ਬੈਕ ਦੇ ਨੀਚੇ ਇਦਾਂ ਘੇਰੇ ਤੇ ਆ ਜਾਏਗਾ, ਠੀਕ ਹੈ। ਇਹ ਹੈਗਾ ਜੀ ਆਪਣਾ ਫਰੰਟ। ਇਹਦਾ ਵੀ ਤੁਹਾਨੂੰ ਇੱਕ ਸੂਟ ਦਾ ਸ਼ਾਲ ਖੋਲ ਕੇ ਦਿਖਾ ਦਿੰਦੀ ਆ। ਇਹ ਹੈਗਾ ਜੀ ਇਹਦਾ ਸ਼ਾਲ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਆ ਤੇ ਪ੍ਰਾਈਸ ਹੈਗਾ ਬਾਰਾਂ ਸੌ। ਤੇ ਕਲਰ ਆਪਸ਼ਨ ਦੇ ਦਿੰਦੇ ਇਹਦੇ ਵਿੱਚ। ਇਹ ਹੈਗਾ ਇਹਦਾ ਸੈਕਿੰਡ ਕਲਰ, ਠੀਕ ਹੈ। ਇਹ ਹੈਗੇ ਜੀ ਲੁੱਕ ਸੂਟ ਦੇ। ਇਹ ਹੈਗਾ ਇਹਦਾ ਥਰਡ ਸੂਟ।
ਇਹ ਹੈਗੇ ਜੀ ਲੁੱਕ ਸੂਟ ਦੇ ਬਾਰਾਂ ਸੌ ਪ੍ਰਾਈਸ ਦੇ ਵਿੱਚ, ਬਹੁਤ ਸੋਹਣੇ ਸੂਟ ਨੇ। ਨੈਕਸਟ ਸੂਟ ਇਹ ਵਾਲਾ ਆ ਗਿਆ। ਕਲਰ ਡਿਜ਼ਾਈਨ ਬਹੁਤ ਪਿਆਰੇ ਆ ਸਾਰੇ, ਠੀਕ ਹੈ ਜੀ। ਤੇ ਸੇਮ ਦੇ ਵਿੱਚ ਹੀ ਇੱਕ ਤੁਹਾਨੂੰ ਇਹ ਮਿਲ ਜਾਏਗਾ ਕਲਰ। ਇਹ ਹੈਗੀ ਜੀ ਲੁੱਕ ਸੂਟ ਦੇ। ਇੱਕ ਤੁਹਾਨੂੰ ਇਹ ਬਲੈਕ ਮਿਲ ਜਾਏਗਾ। ਤੇ ਪ੍ਰਾਈਸ ਹੈਗਾ ਜੀ ਸੂਟ ਦਾ ਬਾਰਾਂ ਸੌ। ਜਿਹੜਾ ਵੀ ਸੂਟ ਲੈਣਾ ਤੁਸੀਂ ਪਿਕ ਸੈਂਡ ਕਰ ਸਕਦੇ ਹੋ। ਬਹੁਤ ਸੋਹਣਾ ਜਿਹਾ ਪ੍ਰਿੰਟ ਕਲਰ ਦੇ ਰਹੇ ਆ ਜਿਹੜੇ ਤੁਹਾਨੂੰ ਹੁਣ ਦਿਖਾਵਾਂਗੇ। ਇਹਦੇ ਨਾਲ ਦਾ ਇੱਕ ਸੈੱਟ ਤੁਹਾਨੂੰ ਪਹਿਲਾਂ ਵੀ ਦਿਖਾਤਾ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ, ਪ੍ਰਿੰਟਿੰਗ ਬਹੁਤ ਪਿਆਰੀ ਆ ਸੂਟਾਂ ਦੀ। ਦੇਖਿਓ ਜੀ ਸੂਟ, ਪ੍ਰਿੰਟ ਦੇਖੋ ਕਿੰਨਾ ਸੋਹਣਾ, ਬਹੁਤ ਸੋਹਣਾ ਸੂਟ ਆ।
प्राप्त हुए। पेटीएम करो।
ਠੀਕ ਹੈ ਜੀ, ਫਰੰਟ ਬੈਕ ਸੇਮ ਹੀ ਇੱਦਾਂ ਬਾਰਡਰ ਰਹਿਣਗੇ। ਦੇਖੋ ਜੀ ਸੂਟ, ਕਲਰ ਪ੍ਰਿੰਟ ਬਹੁਤ ਪਿਆਰਾ। ਠੀਕ ਹੈ ਜੀ। ਪ੍ਰਾਈਸ ਤੁਹਾਨੂੰ ਸਭ ਨੂੰ ਪਤਾ ਹੀ ਆ, ਬਾਰਾਂ ਸੌ ਪ੍ਰਾਈਸ ਹੈ ਇਹਨਾਂ ਦਾ, ਮੈਂ ਬਾਰ-ਬਾਰ ਦੱਸ ਰਹੀ ਹਾਂ। ਸ਼ਿਪਿੰਗ ਫ੍ਰੀ, ਸੌਰੀ ਸ਼ਿਪਿੰਗ ਦੇ ਐਕਸਟਰਾ ਹੋਣਗੇ ਜੀ। ਤੁਸੀਂ ਜਿੱਥੇ ਵੀ ਮੰਗਾਣੀ ਆਪਣਾ ਐਡਰੈਸ ਸੈਂਡ ਕਰ ਦਿਓ। ਤੇ ਕਲਰ ਆਪਸ਼ਨ ਬਹੁਤ ਸੋਹਣੀ ਸੋਹਣੀ ਹੈ, ਬਹੁਤ ਸੋਹਣੇ ਕਲਰ ਨੇ, ਬਹੁਤ ਸੋਹਣਾ ਲਾਈਟ ਜਿਹਾ ਚਾਰਟ ਆ ਸਾਰਾ ਹੀ। ਪ੍ਰਿੰਟ ਤਾਂ ਸੋਹਣੇ ਹੈਗੇ ਹੀ ਆ। ਨੈਕਸਟ ਦੇ ਰਹੇ ਹਾਂ ਜੀ ਤੁਹਾਨੂੰ। ਬਹੁਤ ਸੋਹਣਾ ਜਿਹਾ ਸੂਟ ਹੈ ਇਹ, ਪ੍ਰਿੰਟ ਹੈ ਬਹੁਤ ਸੋਹਣਾ ਸੂਟ ਦਾ।
ਇਹ ਹੈਗਾ ਜੀ ਸ਼ਾਲ, ਇਹ ਹੈਗਾ ਜੀ ਲੁੱਕ ਸੂਟ ਦੀ। ਕਲਰ ਵਿੱਚ ਤੁਹਾਨੂੰ ਬਲੈਕ ਵੀ ਮਿਲ ਜਾਏਗਾ। ਇਹ ਬਲੈਕ ਸ਼ੇਡ ਆ। ਇਹ ਸਾਰਾ ਵਰਕ ਕੀਤਾ ਹੋਇਆ ਸੂਟ ਤੇ, ਬਹੁਤ ਪਿਆਰਾ ਜਿਹਾ। ਇਹ ਫੋਟੋ ਰਹੇਗੀ, ਸਟਾਈਲ ਇਦਾਂ ਦਾ ਰਹੇਗਾ ਜੀ। ਇੱਕ ਤੁਹਾਨੂੰ ਸੂਟ ਮਿਲ ਜਾਏਗਾ ਵਾਈਨ ਕਲਰ ਦੇ ਵਿੱਚ। ਇਹ ਵਾਈਨ ਕਲਰ ਦੀ ਫੋਟੋ ਆ, ਠੀਕ ਹੈ ਜੀ। ਇੱਕ ਤੁਹਾਨੂੰ ਇਹ ਯੈਲੋ ਸ਼ੇਡ ਦੇ ਵਿੱਚ ਆ। ਬਾਰਾਂ ਸੌ ਪ੍ਰਾਈਸ ਦੇ ਵਿੱਚ ਨੇ ਜੀ ਸੂਟ ਇਹ। ਇੱਕ ਸੂਟ ਤੁਹਾਨੂੰ ਇਹ ਮਿਲ ਜਾਏਗਾ ਪੀਕੌਕ ਟੋਨ ਤੇ, ਠੀਕ ਹੈ ਜੀ। ਇਹ ਸੀਗੇ ਸਾਰੇ ਬਾਰਾਂ ਸੌ ਵਾਲੇ ਸੂਟ ਤੇ ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਦੱਸ ਦਿਓ ਤੁਹਾਨੂੰ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਹੈ ਤੁਹਾਡਾ ਮੇਰੇ ਨਾਲ। Thank you so much.